ਆਹ ਨਾ ਯਾਰ ਭਾਈ ਥੋੜਾ ਜਿਹਾ ਥੋੜਾ ਜਿਹਾ ਮੈਂ ਤੁਹਾਨੂੰ ਚੇਅਰ ਸਾਹਮਣੇ ਦੋ ਨੋਟ ਆਜਾ ਮੈਂ ਵੀ ਸਾਹਮਣੇ ਸੌਟ ਜੇ ਤੁਹਾਨੂੰ ਫਰਕ ਹਟੋ ਹਮਮ ਹਟੋ ਸਹੀ ਸਾਈਡ ਮੋੜੋ ਯੋ ਯਾਹਾਂ ਤੋਂ ਬੈਠੇ ਸਾਈਡ ਆ ਦੇ ਦੇਣਾ ਪ੍ਰੈਸ ਨੋਟ ਜਦ ਤੱਕ ਕਦ ਜੇ ਜੇ ਸਰ ਜੇ ਲੋਕੀ ਸਾਹਿਬ ਸਰ ਰੋਇਡ ਗੋਰ ਕਰ ਦਿੱਤੇ ਨਾ ਅਜੀਬ ਹੈ ਪ੍ਰੈਮ ਤੇ ਕੋਈ ਨਹੀਂ ਲੱਗਦਾ ਥੋੜਾ ਵੇਖ ਕਰ ਦਿਓ ਸਰ ਮੈਂ ਵੀ ਕਰਦਾ ਹੀ ਮਾਰਦਾ ਹਾਂ ਸਰ ਸੋਧੋ ਹੋਇਆ ਹੈ ਇਹ ਪਿੱਛੇ ਕੋਈ ਕੋਈ ਆ ਰਿਹਾ ਹੈ। ਕਿਰਪਾ ਕਰਕੇ ਉੱਪਰ ਤੋਂ ਮੇਰੇ ਨਾਲ ਇਕੱਠੇ ਕਰਦੇ ਹੋ। ਫੋਟੋ ਹੋ ਗਈ ਹੈ। ਕੋਈ ਕੋਈ ਰਾਮ ਸਿੰਘ, ਰਾਮ ਸਿੰਘ ਕਰ ਲਓ। ਦੱਸ ਰਹੀ ਸੀ ਇਹ ਨਾ ਚੱਲੇ। ਪਰ ਅਸੀਂ ਬਣ ਗਏ। ਹਾਂਜੀ ਜੀ ਸਟਾਰਟ ਕਰਦੇ। ਸਰ ਅਸੀਂ ਬ੍ਰੀਫ ਕਰਦੇ। ਚਲੋ ਤੁਰਪੋ। ਜਿਹੜਾ ਇਸ ਤੋਂ ਹੋ ਜੋ। ਮੈਂ ਬਾਕੀ ਬਾਰੇ ਕੋਈ ਨਹੀਂ ਦੱਸਾਂਗਾ ਜੀ ਜੀ ਜੀਨਿੰਗ ਐਂਡ ਸਸੀ ਦਾ ਟੂ ਆਲ ਆਫ ਯੂ ਅੱਜ ਜਿਹੜਾ ਸਵੇਰੇ 11:40 ਤੇ ਸੰਦੀਪ ਠਾਪੜ ਜਿਹੜਾ ਸਿਵਲ ਸੈਨਾ ਦਾ ਲੀਡਰ ਸੀਗਾ ਉਹਨਾਂ ਦੇ ਨਾਲ ਇਨਸੀਡੈਂਟ ਹੋਇਆ ਸੀਗਾ ਸਿਵਲ ਜਦੋਂ ਸਿਵਲ ਹਸਪੀਟਲ ਤੋਂ ਇੱਥੇ ਆ ਰਿਹਾ ਸੀਗਾ ਇੱਕ ਫੰਕਸ਼ਨ 'ਚ ਗਿਆ ਸੀਗਾ ਉਸ ਤੋਂ ਬਾਅਦ ਰਸਤੇ 'ਚ ਇਹਨਾਂ ਨੂੰ ਇਹ ਤਿੰਨ ਬੰਦੇ ਮਿਲੇ ਜਿਹੜਾ ਸਰਬਜੀਤ ਸਿੰਘ ਹੈ ਹਰਜੋਤ ਸਿੰਘ ਹੈ ਟੈਲ ਸਿੰਘ ਹੈ ਤੇ ਇਹਨਾਂ ਨੇ ਸਰਪ ਐਜ ਵੈਪਨ ਤੋਂ ਕਿਰਪਾਨ ਦੇ ਨਾਲ ਸੰਨੀਪਤਾਪਨ ਦੇ ਅਟੈਕ ਕੀਤਾ ਅਤੇ ਅਟੈਕ ਦੇ ਦੌਰਾਨ کافی ਜ਼ਖਮੀ ਹੋਏ ਉਸ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪਤਲ ਲੈ ਕੇ ਗਏ ਬਾਅਦ ਚ ਉਹਨਾਂ ਨੂੰ ਡੀ ਐਮ ਸੀ ਚ ਰੈਫਰ ਕਰ ਦਿੱਤਾ ਜਿੱਦਾ ਉੱਥੇ ਇਲਾਜ ਚੱਲ ਰਿਹਾ ਹੈ ਤੇ ਹਾਲ ਉਹ ਸਟੇਬਲ ਹੈਗਾ ਉਸ ਤੇ ਉਤੇ ਪੁਲਿਸ ਨੇ ਕਾਰਵਾਈ ਕਰਦੇ ਟੀਮਾਂ ਬਣਾਈਆਂ ਬਹੁਤ ਹੀ ਡੀਜੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਸਾਹਿਬ ক্লোਜ਼ ਕੋਆਰਡੀਨੇਸ਼ਨ ਵਿਦ ਅਦਰ ਡਿਸਟ੍ਰਿਕਟ ਰਖੰਨਾ ਫਤੇਗੜ ਸਾਹਿਬ ਉਹਾਂ ਨੇ ਜੁਆਇੰਟ ਟੀਮ ਆਸੀ ਬਣਾਈਆਂ ਔਰ ਇਹਨਾਂ ਦਾ ਪਿੱਛਾ ਕਰਦੇ ਹੋਏ ਤੇ ਫਾਈਨਲੀ ਫਤੇਗੜ ਸਾਹਿਬ ਨੇ ਫਤੇਗੜ ਸਾਹਿਬ ਦੀ ਟੀਮ ਨੇ ਇਹਨਾਂ ਨੂੰ ਉੱਥੇ ਅਰੈਸਟ ਕੀਤਾ ਤੇ ਕੁਛ ਦੇਰ ਪਹਿਲਾਂ ਤੋਂ ਹੁਣ ਤੁਹਾਡੇ ਸਾਹਮਣੇ ਇੱਥੇ ਲੈ ਕੇ ਆਏ ਤੇ ਅਰੈਸਟ ਬਾਰੇ ਐਸਐਸਪੀ ਜਿਹੜੀ ਹੈ ਫਤੇਗੜ ਸਾਹਿਬ ਉਹ ਤੁਹਾਨੂੰ ਥੋੜਾ ਗ੍ਰੀਫ ਕਰਨ ਸਰ ਮੋਟਿਵ ਕੀ ਸੀ ਐ ਸਿਰਫ ਥੋੜਾ ਉਹ ਅਰੈਸਟ ਤੁਸੀਂ ਇੱਕ ਵਾਰ ਹਿੰਦੀ ਵਿੱਚ ਵੀ ਬਤਾ ਦਿਜੀ ਕੋਈ ਗੱਲ ਨਹੀਂ ਆਪਾਂ 1 ਟੂ 1 ਕਰ ਲਵਾਂਗੇ ਜੀ ਅੱਜ ਜੀ ਜੋ ਜੋ ਜਾਨਾ ਦੀ ਵਾਰਦਾਤ ਸੀ ਉਦੇ ਬਾਰੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਮਾਨਯੋਗ ਸੀਜੀ ਸਾਹਿਬ ਲੁਧਿਆਣਾ ਵੱਲੋਂ ਵਾਫਰ ਟੀਮਾਂ ਬਣਾਈਆਂ ਗਈਆਂ ਸੀ। ਆ ਇੱਕ ਮਾਨਹਣ ਟੋਪਰੇਸ਼ਨ ਇਹਦੇ ਵਿੱਚ ਸ਼ੁਰੂ ਕੀਤਾ ਗਿਆ ਜਿਹੜੇ ਅੱਜ ਦੇ ਦੋ ਚੋਕੀ ਉਹਨਾਂ ਨੂੰ ਲੱਭਣ ਦੇ ਲਈ। ਫਤਿਹਗੜ੍ਹ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਜਿਹੜੇ ਨਾਲ ਸੜਕ ਜਾਂਦੀ ਹੈ ਉਹਦੇ ਨੇੜੇ ਨੇੜਲੇ ਇਲਾਕੇ ਤੋਂ ਸਾਡੇ ਕੋਲ ਇਨਫੋਰਮੇਸ਼ਨ ਸੀ जॉइंट ਟੀਮ ਦੇ ਵਿੱਚ ਲੁਧਿਆਣਾ ਪੁਲਿਸ ਅਤੇ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਜਿਹਦੇ ਵਿੱਚ ਡੀਐਸਪੀ ਤੁਫਨਾ ਸਿੰਘ ਤੇ ਸਾਡੇ ਦੋ ਅ ਇਨਸਪੈਕਟਰ ਤੇ ਸੀਆਈਐਮ ਚਾਰਜ ਉਸ ਟੀਮ ਦਾ ਜਿਸ ਦਾ ਸੀ ਉਹਨਾਂ ਨੇ ਮੌਕੇ ਤੋਂ ਇਹ ਦੋਨੋਂ ਅਕਿਊਜ਼ ਨੂੰ ਅਰੈਸਟ ਕੀਤਾ ਤੇ ਲੁਧਿਆਣਾ ਪੁਲਿਸ ਨੂੰ ਹੰਦ ਕਰ ਦਿੱਤਾ ਕਾਰਨ ਕੀ ਦੇਖੋ ਅੱਜੇ ਉਸ ਦੇਰ ਪਹਿਲਾਂ ਹੀ ਅਸੀਂ ਇਹਨਾਂ ਨੂੰ ਵੈਸਟ ਕੀਤਾ ਇਦਾਂ ਡਿਟੇਲ ਐਗਜ਼ਾਮਨ ਕਰਾਂਗੇ ਇੰਟਰੋਗੇਸ਼ਨ ਤੋਂ ਬਾਅਦ ਹੀ ਅਸੀਂ ਫਾਈਨਲ ਇਹਦਾ ਕੋਈ ਐਗਜ਼ੈਕਟ ਮੋਟਿਵ ਕੀ ਹੈ ਉਹਦੇ ਬਾਰੇ ਅਸੀਂ ਕਹਿ ਸਕਦੇ ਹਾਂ ਅਸੀਂ 올 ਐਂਗਲ ਤੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਨਹੀਂ ਬਿਲਕੁਲ ਇਹ ਨਿਹੰਗੀ ਹੈ ਇਹਨਾਂ ਨੇ ਬਾਣਾ ਮਤਲਬ ਪੈ ਨਹੀਂ ਕਿ ਕੋਈ ਕ੍ਰਾਈਮ ਕਰਨ ਵਾਸਤੇ ਪਾਇਏ ਇਹ ਨਿਹੰਗੀ ਹੈ ਅਸੀਂ ਇਹਨਾਂ ਦਾ ਪੁਰਾਣਾ ਜਿਹੜਾ ਸਾਰਾ ਰਿਪੋਰਟ ਉਹ ਨਿਕਲਵਾ ਰਹੇ ਹਾਂ ਤੋ ਤੈਨੂੰ ਅਸੀਂ ਕਹ ਰਹੇ ਕਿ ਆਫਟਰ ਡੀਟੇਲ ਇਨਵੈਸਟੀਗੇਸ਼ਨ ਹੀ ਅਸੀਂ ਐਗਜੈਕਟ ਕੋਈ ਮੋਟਿਵ ਜਾਂ ਕੋਈ ਰੀਜਨ ਉਹ ਅਸੀਂ ਐਗਜੈਕਟ ਬਤਾਵਾਂਗੇ ਸਰ ਦਲ ਤੋਂ ਨਹੀਂ ਹੈ ਸਰ ਇਹ ਵੰਡ ਬੰਡਾਂ ਦਾ ਰਾਇਸ਼ੰਕ ਦਾ ਦਲ ਤੋਂ ਨਹੀਂ ਹੈ ਕੋਈ ਇੰਪੋਰਟੈਂਟ ਲਾਈ ਜੀ ਬਾਬਾ ਬੁੱਢਾ ਦਲ ਦੋਨਾਂ ਨੇ ਦੱਸਿਆ ਕਿ ਇਹਨਾਂ ਨੇ ਉੱਥੇ ਇਹਨਾਂ ਨੇ ਹਜੇ ਦੱਸਿਆ ਕਿ ਬਾਬਾ ਬੁੱਢਾ ਦਲ ਅਸੀਂ ਉੱਥੇ ਅੰਮ੍ਰਿਤਸਰ ਕਿ ਬਟ ਪਿੱਛੇ ਜਿਹੜਾ ਆਪਣਾ ਛਾਵਣੀ ਇਹ ਜਿਹੜਾ ਏਰੀਆ ਹੈਗਾ ਉੱਥੇ ਇਹਨਾਂ ਦਾ ਇੱਕ ਜਿਹੜਾ ਹੈਗਾ ਛੋਟਾ ਜਿਹਾ ਗੁਰਦੁਆਰਾ ਸਾਹਿਬ ਆਏਗਾ ਉੱਥੇ ਇਹ ਮਤਲਬ ਰਹਿੰਦੇ ਨੇ ਜਿਹੜੀ ਇੱਕ ਵਲੀਆ ਛਾਵਣੀ ਜਿਹੜਾ ਮੋਤੀ ਨਗਰ ਉੱਥੇ ਹਾਂਜੀ ਮੋਤੀ ਨਗਰ ਟ੍ਰਾਂਸਪੋਰਟ ਨਗਰ ਮੋਤੀ ਨਗਰ ਟ੍ਰਾਂਸਪੋਰਟ ਨਗਰ ਮੋਤੀ ਨਗਰ ਨਾਮ ਕੀ ਹੈ ਪੁਰਾਣੀ ਸੀ ਕੋਈ Hindu ਨੇਤਾ ਦੇਖੋ ਪ੍ਰਾਇਮਰੀ ਅਭੀ ਕਿਉਂਕਿ ਹਜੇ ਤੱਕ ਅਸੀਂ ਡਿਟੇਲ ਪੁੱਛਤਾਛ ਨਹੀਂ ਕਰੀਏ ਕਿਉਂਕਿ 1 ਘੰਟੇ ਪਹਿਲਾਂ ਹੀ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਜਦੋਂ ਡਿਟੇਲ ਪੁੱਛਤਾਛ ਕਰਾਂਗੇ ਅਸੀਂ ਜਿਹੜਾ ਵੀ ਜਿਹੜਾ ਜਿੰਨੇ ਵੀ ਐਂਗਲ ਹੈਗੇ ਆ ਜਿਹੜਾ ਤੁਸੀਂ ਕਹਿ ਰਹੇ ਹੋ ਅਸੀਂ ਹਰ ਐਂਗਲ ਤੋਂ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਆਏਗਾ ਉਹ ਤੁਹਾਡੇ ਨਾਲ ਅਸੀਂ ਇਹਨਾਂ ਕੋਲ ਮਿਲਿਆ ਕੀ ਕੀ ਹੈ ਜੀ ਨਹੀਂ ਅੱਜ ਅਸੀਂ ਐਕਟਿਵਾ ਰਿਕਵਰ ਕੀਤੀ ਹੈ ਜਿਹੜੀ ਐਕਟਿਵਾ ਇਹ ਖੋਗੇ ਭੱਜੇ ਸੀਗੇ ਬਾਕੀ ਹਜੇ ਇੰਟਰੋਗੇਸ਼ਨ ਤੋਂ ਬਾਅਦ ਜਿਹੜਾ ਵੀ ਨਿਊਜ਼ ਹੈ ਉਹ ਆਪਾਂ ਹੋਰ ਪਰਸੈਂਟ ਆਇਡੈਂਟੀਫਾਈ ਹੋਗੇ ਹਾਂ ਉਹ ਆਇਡੈਂਟੀਫਾਈ ਹੋ ਗਏ ਟੈਲਸਿੰਗ ਅਜੇ ਉਧਰ ਆ ਟੈਲਸਿੰਗ ਦੱਸਿਆ ਜਾ ਰਿਹਾ ਸਰ ਸਾਰੇ ਇਹਨਾਂ ਨੂੰ ਹੀ ਮਾਰਨਾ ਹੈ ਇਸਕੇ ਕਿਉਂਕਿ ਜਿਵੇਂ ਉਹ ਸਿਵਲ ਤੋਂ ਨਿਕਲਦੇ ਤੇ ਇਹ ਵੀ ਸਰ ਪ੍ਰਾਈਮਾ ਪ੍ਰਾਈਮਾ ਫੇਸਿਸ ਮਤਲਬ ਇਹਨਾ ਦਾ ਇਹ ਸੀਗਾ ਕਿ ਬਈ ਸੱਟਨ ਐਂਡ ਪ੍ਰੋਵੋਕੇਸ਼ਨ ਮੈਸਿ ਜੀ ਉੱਥੇ ਮਿਲੇ ਬਟ ਅਸੀਂ ਕੋਈ ਵੀ ਥਿਊਰੀ ਤੋਂ ਪਹੁੰਚਣ ਤੋਂ ਪਹਿਲਾਂ ਡਿਟੇਲ ਇਨਵੈਸਟੀਗੇਸ਼ਨ ਅਸੀਂ ਸਰ ਸਮਝੇਗਾ ਸਰ ਕਿ ਪਹੁੰਚ ਇਦਾਂ ਸਰ ਫਤਿਹਗੜ ਸਾਹਿਬ ਪਹੁੰਚੇ ਮੈਂ ਗੇਰਾ ਸਕੂਟੀ ਤੇ ਪਹੁੰਚੇ ਜਿਹੜੀ ਸਕੂਟੀ ਤੇ ਜਲੇ ਸਰ ਇਹਨਾਂ ਦੇ ਫਤਿਹਗੜ ਸਾਹਿਬ ਤੋਂ ਅੱਗੇ ਨਹੀਂ ਸੀ ਤੇ ਜੈਨੇਟ ਦੇ ਫਤਿਹਗੜ ਸਾਹਿਬ ਹਸਤੇ ਕੋਈ ਦੇਖੋ ਐਡੇ ਨਾਕੇ ਹੁੰਦੇ ਨੇ ਲੁਧਿਆਣਾ ਬਸ ਨਹੀਂ ਡਰੀ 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 ਸ਼ੋ ਮੈਮੀ ਇਨਪੁਟ ਐਂਡ ਜਿੱਤੇ ਕਰਕੇ ਫੜੇ ਗਏ ਆ ਜਿਹੜਾ ਤੁਸੀਂ ਕਹਿ ਰਹੇ ਹੋ ਇਦਾਂ ਨਹੀਂ ਆਪਾਂ ਕਹਿ ਸਕਦੇ ਕਿਉਂਕਿ ਸਾਡੇ ਕੋਲੇ ਬਹੁਤ ਐਕਸਪਰਟ ਸੀਗਾ ਬਹੁਤ ਹੀ ਟੈਕਨੀਕਲ ਸਪੋਰਟਸ ਹਨ ਮਿਲੀਆਂ ਸਾਰੇ ਡਿਸਟ੍ਰਿਕਟਾਂ ਕੋਲੋਂ ਦੈਟਸ ਵਾਈ ਕਲੀਅਰ ਸਕਸੈਸਫੁਲੀ ਕੋਰਟ ਦੇ ਐਂਡ کوئی نہ کوئی ساری ڈسٹرکٹ کا تھا یہ یوگدان سی کا جدو جتھے جتھے گئے کیونکہ بہت ہی چھوٹے چھوٹے رستے بھی ہے گے اینڈ بڑے سائیڈ والے رستے ہے گے جنوبی نہیں ہوتا کہ ہائی وے تے ہی ناکے تے ہی نکلے بکل اے الارٹ سی کے کرائم کر کے دوڑے سی کے تو نیچولی کریمنل ہے الارٹ ہو کے دوڑ سر سرکھے ہندو لیڈرز ہی سکیورٹی بریف اپ کر رہے ہیں اس انسیڈنٹ تو بعد کے مطلب کی جو ہوتا ہے unfortunate incident ਹੈਗਾ ਐਂਡ ਤੁਸੀਂ ਦੇਖੋ ਸਿਕਿਉਰਿਟੀ ਇਹਦੇ ਨਾਲ ਮੌਕੇ ਤੇ ਵੀ ਸੀਗੀ ਹਾਂਜੀ ਬਾਅਦ ਐਕਸ਼ਨ ਰਿਐਕਸ਼ਨ ਦੀ ਹੈਗੀ ਐ ਜੇ ਬੈਟਰ ਉਹਦਾ ਜੇ ਉਹ ਰਿਐਕਟ ਕਰ ਦੇ ਕਿਉਂਕਿ ਕਾਨੂੰਨ ਉਹਨਾਂ ਨੂੰ ਸਾਰੇ ਅਧਿਕਾਰ ਦਿੰਦਾ ਹੈ ਸੈਲਫ ਪ੍ਰੋਟੈਕਸ਼ਨ ਦੇ ਐਂਡ ਪ੍ਰੋਟੈਕਟਿਵ ਦੀ ਪ੍ਰੋਟੈਕਸ਼ਨ ਦੇ ਵੀ ਹੈ ਜੇ ਉਹ ਐਕਸਲ ਲੈ ਲੈਂਦਾ ਤਾਂ ਬਹੁਤ ਹੀ ਅੱਛਾ ਹੋ ਗਿਆ ਨਾ ਬਟ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਪਾਂ ਕਿਸੇ ਦੀ ਸਕਿਉਰਟੀ ਕਿਉਂਕਿ ਸਕਿਉਰਟੀ ਆਲਰੇਡੀ ਅਸੀਂ ਨੂੰ ਦਿੱਤੀ ਹੋਈ ਹੈ ਪਰ ਸਰ ਐਨੀ ਐਕਸ਼ਨ ਹੋ ਰਹੀ ਹੈ ਕਿ ਸਰ ਮੇਰੇ ਤਾਂ ਤੁਸੀਂ ਹੋਰ ਐਕਸ਼ਨ ਲੋਗੇ ਨਹੀਂ ਅਸੀਂ ਅਗਰ ਉਹ ਐਕਟਿਵ ਐਕਟਿਵ ਹੁੰਦਾ ਸ਼ਾਇਦ ਹਾਦਸਾ ਨਾ ਹੁੰਦਾ ਅਸੀਂ ਡਿਟੇਲਿੰਗ ਪੁਆਇੰਟ ਉਸ ਤੇ ਬਿਠਾਈ ਹੋਈ ਹੈ ਜੋ ਵੀ ਫੈਕਟ ਸਾਹਮਣੇ ਆਉਣਗੇ ਐਜ਼ ਅ ਫੈਕਟ ਅਸੀਂ ਕਰਵਾਂਗੇ ਸਰ ਕੱਲ੍ਹ ਲੱਗਾ ਨਾ ਬੰਕੇ ਕਾਲ ਦੀ ਰਹੀ ਹੈ ਮੈਂ ਡਿਸਪੋਜ਼ ਕਰਦੇ ਨੇ ਕੀ ਹੈ ਫਾਰਮੈਟ ਹੀ ਬੇਸਿਸ ਤੇ ਡਿਪਲੋਏ ਹੋਏ ਕਿ ਆਰ ਤੇ ਥੈਟ ਫਿਟ ਕਰਟ ਕੀ ਉਹ ਆਪਣਾ ਰੋਡ ਨਿਵਾਸਕ ਨਹੀਂ ਨਹੀਂ ਜੋ ਇਨਪੁਟ ਹੁੰਦੀ ਹੈ ਕੋਈ ਥਰਡ ਪਰਸਪੈਕਟਿਵਸ ਨਹੀਂ ਹੁੰਦੀ ਹੈ ਉਸ ਦੇ ਬਿਹਾ ਤੇ ਅਸੀਂ ਬਿਹਾ ਤੇ ਅਸੀਂ ਜੋ ਹੈ ਸਿਕਿਉਰਟੀ ਪ੍ਰੋਵਾਈਡਰ ਸਰ ਤੁਹਾਨੂੰ ਕਿਸੇ ਨੂੰ ਕਿਸੇ ਨੂੰ ਨਹੀਂ ਹੈ ਇਸ ਇਨਫੋਰਮੇਸ਼ਨ ਕਿਸੇ ਹੋਰ ਕਿਸੇ ਕੋਈ ਬੰਦ ਨਹੀਂ ਅਸੀਂ ਕਰੈਕਟ ਸਾਡੀ ਡਿਟੇਲ ਗਲ ਹੋ ਗਈ ਹੈ ਸਾਰੇ ਲੀਡਰਾਂ ਨਾਲ ਸਾਡੇ 6:00 ਵਜੇ ਮੈਂ ਡਿਟੇਲ ਮੀਟਿੰਗ ਕੀਤੀ ਹੈ ਕੋਈ ਅਜਿਹੀ ਗੱਲ ਨਹੀਂ ਹੈ ਉਹ ਪੁਲਿਸ ਦੇ ਨਾਲ ਬਿਲਕੁਲ ਨਾਲ ਹੈਗੇ ਕੋਆਪਰੇਟ ਕਰ ਰਹੇ ਉਸ ਦਿਨ ਨਾਲ ਮਤਲਬ ਕੋਆਪਰੇਟ ਕਰਕੇ ਉਹ ਚੱਲ ਰਿਹਾ ਸਰ ਕੋਈ ਬੰਦੇ ਆਦੇ ਭਈਆ ਨਹੀਂ ਨਹੀਂ ਕੋਈ ਅਮੀ ਉਹ ਆਪ ਨੂੰ ਬਰੀਫ ਕਰਦੇ ਨਹੀਂ ਕੋਈ ਇਹੋ ਜੀ ਕਰ ਕੋਈ ਰੇਕੀ ਵੀ ਕੀਤੀ ਪਹਿਲਾਂ ਜਾਂ ਸਡਨ ਪ੍ਰੋਵੋਕੇਸ਼ਨ ਕੋਈ ਕਹਿ ਰਿਹਾ ਨਹੀਂ ਜੀ ਇਤਨਾ ਡੀਟੇਲ ਤੇ ਜੋ ਅਸੀਂ ਅਜੇ ਪੁੱਛਤਾ ਅਸੀਂ ਨਹੀਂ ਕਰੀਏ ਬਿਕੋਜ਼ 1 ਘੰਟੇ ਪਹਿਲੇ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਸਰ ਗਵਰਨਮੈਂਟ ਕਿੰਨੇ ਵੀ ਨਾਲ ਦੀ ਇਨਵੈਸਟੀਗੇਸ਼ਨ ਚ ਕੋਈ ਟਾਈਮ ਟੈਰਨਲ ਸੈਂਗਲ ਨਹੀਂ ਨਹੀਂ ਅਭੀ ਫਿਲਹਾਲ ਅਸੀਂ ਹਰ ਐਂਗਲ ਤੋਂ ਅਸੀਂ ਚੈੱਕ ਕਰ ਰਹੇ ਹਾਂ

ਅਸੀਂ ਅਪਰੀਹੈਂਡ ਕੀਤੇ ਹਨ ਇੱਕ ਅਜੀਬ ਮਗਰ ਅਸਕੋਂ ਰਹਿਗਾ ਅਸੀਂ ਬਹੁਤ ਜਲਦੀ ਹੋਵੇਗਾ ਟੈਕਸੀ ਚਲਾਉਂਦਾ ਸੀ ਟੈਕਸੀਆਂ ਪਹਿਲੇ ਚਲਾਉਂਦਾ ਸੀਗਾ ਉਸ ਤੋਂ ਬਾਅਦ ਦੇ ਡੇਰੀ ਦੇ ਉੱਤੇ ਕਬਜ਼ਾ ਕੀਤਾ ਜਿਹੜੇ ਟ੍ਰਾਂਸਪੋਰਟ ਨਗਰ ਝੁੱਗੀਆਂ ਉੱਤੇ ਕਬਜ਼ਾ ਕੀਤਾ ਹੈ ਉਹਦੀ ਵੀ ਕੰਪਲੇਨਟ 18 ਮੋਦੀ ਨਗਰ ਤੇ ਝੁੱਗੀਆਂ ਉਹਨਾਂ ਨੇ ਪਹਿਲੇ ਵੀ ਫੋਟੋਆਂ ਕੀਤੀਆਂ ਸੀਗਾ ਇਹਦੇ ਤੇ ਇੱਕ ਵਾਰ ਵੀ ਪਹਿਲੀ ਕੋਡਿੰਗ ਕੀਤੀ ਜਾਊਗੀ ਜਿਹੜਾ ਅਸੀਂ ਐਗਜ਼ਾਮਿਨ ਕਰਾਂ ਜੋ ਵੀ ਕੰਪਲੇਨਟ ਹੋਵੇ ਜੋ ਵੀ ਅੱਜਕੱਲ੍ਹ ਆਇਆ ਉਹ ਅਸੀਂ ਐਗਜ਼ਾਮਿਨ ਇਹਨਾਂ ਰਹਿਣੇ ਆਏ ਲੁਧਿਆਣੇ ਦੇ ਨਹੀਂ ਜੀ ਇਹ ਤੈਨੂੰ ਹਾਂ ਇਹ ਦੋ ਲੁਧਿਆਣੇ ਦੇ ਇੱਕ ਮਤਲਬ ਜੋ ਖੋਲੀ ਤੋਰਦੇ ਪਤਾ ਚਲੇ ਉਹ ਪਿਛੇ ਅਮਰਸਰ ਸਰ ਨਾਮ ਕੀ ਹੈ ਸਰ ਨਾਮ ਦੱਸਣਾ ਨਹੀਂ ਇਹਦਾ ਇੱਕ ਸਰਬਜੀਤ ਸਿੰਘ ਐਲਈਐਸ ਕਾਬਾਏ ਐਂਡ ਇੱਕ ਖਰਜੋਤ ਸਿੰਘ ਜੋਤ ਸਰ ਬੈਕਗ੍ਰਾਉਂਡ ਹੈ ਜਿਹੜੇ 40% ਤੋਂ ਨਾਲ ਉਹ ਦੇਖਿਆ ਵੀ ਜਿਹੜਾ ਵੀਡੀਓ ਦੇ ਵਿੱਚ ਹੈ ਕੀ ਨਹੀਂ ਹਾਂ ਜੀ ਉਹਨੂੰ ਪਿਛਲੇ ਪਾਸੇ ਨੂੰ ਲੈ ਜਾਂਦੇ ਸਿਕਿਉਰਿਟੀ ਪਰਸੇ ਨੂੰ ਉਹ ਕੁਝ ਕਰ ਨਹੀਂ ਪਾਦਾ ਤਾਂ ਕੀ ਉਹਦੇ ਤੇ ਵੀ ਕੋਈ ਨਹੀਂ ਮੈਂ ਉਹੀ ਕਹਿ ਰਹੀ ਕਿ ਉਸ ਤੋਂ ਵੀ ਕੈਰਸ ਕਿ ਵੀ ਪੁੱਛਣਾ ਪਈ ਦੋਸਤ ਅਪੈਂਡਿਕਸ ਨਹੀਂ ਨਹੀਂ ਉਸ ਤੋਂ ਇਹਨੇ ਕੋਈ ਸ਼ੂਟ ਕਰਦਾ ਕੋਈ ਆਰਡਰ ਨਹੀਂ ਹੈ ਕੋਈ ਗੋਲੀ ਦਾ ਆਰਡਰ ਨਹੀਂ ਮੇਰਾ ਇਹ ਕਿੰਨੇ ਕੇ ਜੀ ਆਰਡਰ ਇਹ ਸ਼ਿਵਸ਼ਰ ਵਾਲੇ ਰੋਪ ਲਾ ਰਹੇ ਸੀ ਵੀ ਪੁਲਿਸ ਦੇ ਵੱਲੋਂ ਜਿਹੜੇ ਦਿੱਤੇ ਗਏ ਨੇ ਸਾਨੂੰ ਸਿਕਿਉਰਿਟੀ ਕੋਈ ਇਹਨਾਂ ਦਾ ਆਰਡਰ ਨਹੀਂ ਹੈ ਕਿ ਨਹੀਂ ਤਕਨੀਕੀ ਕੋ ਪ੍ਰੋਟੈਕਸ਼ਨ ਸਾਈ ਹੁੰਦੀ ਜਾਂਦੀ ਹੈ ਕਿ ਉਸਦੀ ਕੋਈ ਜਾਨ ਦਾ ਕੋਈ ਖਤਰਾ ਈਵਨ ਸੈਲਫ ਡਿਫੈਂਸ ਨੇ ਕਾਨੂੰਨ ਸਾਨੂੰ ਹਰ ਬੰਦੇ ਨੂੰ ਇਹ ਮਤਲਬ رائٹ right, دیتا ہے کہ ایسی سیلی پروٹیکشن میں مطلب قانون کا ایک جو واضح فورس ہے وہ اپ یوز کر سکتے ہیں سر یہ تو نہیں ہے کہ ایسی کوئی غلطی ہے کہ غلط پرسیپشن ہے کہ ائی ڈونٹ تھنک سو کوئی ہے سر سر یہ تو اس کیس کے وچ پرنسپل انوالو نہیں ہے اور بھی نہیں نہیں فی الحال جو پرائم اف فیسز ہیں تین بندے انوالو رہیں گے لیکن میں وہی کہہ رہا کر رہے ہیں ਜਦੋਂ ਡੀਟੇਲ ਅਸੀਂ ਐਗਜ਼ਾਮਿਨ ਕਰਾ ਕੇ ਇੰਟਰੋਗੇਸ਼ਨ ਕਰਾਗੇ ਉਸ ਤੋਂ ਬਾਅਦ ਹੀ ਪੁੱਛਤਾ ਤੋਂ ਬਾਅਦ ਹੀ ਅਸੀਂ ਫਾਈਲ ਕੋਈ ਕੰਪਲੀਟਸਰ ਤੇ ਪਹੁੰਚ ਸਰ ਕੋਈ ਸ਼ੋਰਟ ਬਰੀਫ ਆਫ ਕਰ ਰਹੇ ਹੋ ਹਿੰਦੂ ਲੀਡਰਸ ਦੀ ਇਸ਼ੂਇਸ ਇਨਸੀਡੈਂਟ ਤੋਂ ਬਾਅਦ ਕੁਝ ਨਹੀਂ ਅਸੀਂ ਆਲਰੇਡੀ ਜੋ ਟਾਈਮ ਟੂ ਟਾਈਮ ਕਰਦੇ ਰਹਿੰਦੇ ਹੈਡਕਵਾਰਟਰ ਤੋਂ ਵੀ ਸਾਡੇ ਕੋਲੇ ਇੰਸਟਰਕਸ਼ਨ ਆਉਂਦੀ ਹੈ ਅਸੀਂ ਟਾਈਮ ਟੂ ਟਾਈਮ ਕਰਦੇ ਰਹਿੰਦੇ ਅਸੀਂ ਜਦੋਂ ਇਹਨਾਂ ਨੂੰ ਫੜਿਆ ਹੈ ਇਹਨਾਂ ਦੇ ਮੋਬਾਈਲ ਵਗੈਰਾ ਅਸੀਂ ਰਿਕਵਰ ਕਰਦੇ ਉਹਦੀ ਫੋਰੈਂਸਿਕ ਜਿਹੜੀ ਹੈਗੀ ਹੈ ਸਾਈਬਰ ਫੋਰੈਂਸਿਕ ਤੋਂ ਉਸ ਦਾ ਪ੍ਰੋਪਰ ਐਨਾਲਾਈਜ਼ ਕਰਾ ਕੇ ਜੋ ਵੀ ਡੂੰਗਾ ਇਹ ਨਾਲ ਜੋ ਵੀ ਇਨਵੈਸਟੀਗੇਸ਼ਨ ਹੋਊਗੀ ਦੇ ਮੋੜ ਤੇ ਤੁਹਾਡੇ ਸਾਰਾ ਕੋਈ ਹੋਰ ਤਾਂ ਵੀ ਕਿਸੇ ਨਾਲ ਕੋਈ ਹੋਰ ਇਨਪੁਟ ਹੋਵੇ ਇਦਾਂ ਦੀ ਕੁਝ ਨਹੀਂ ਫਿਲਹਾਲ ਤੋਂ ਸਰ ਸੰਦੀਪ ਆਪਣੀ ਸਟੇਟਮੈਂਟ ਦਿੱਤੀ ਸੀ ਉਹਨੇ ਚਲੋ ਉਹਨੇ ਕਿਹਾ ਕਿ ਮੈਂ ਮਹੀਨੇ ਪਹਿਲਾਂ ਕਮਿਸ਼ਨ ਨੂੰ ਇਹਨਾਂ ਨੂੰ ਦੱਸਤਾ ਸੀ ਮੈਂ ਤੇ ਹਮਲਾ ਹੋਇਆ ਸੀ ਪਰ ਤੇ ਹਮਨੀ ਦਿੱਤਾ ਗਿਆ ਮੇਰੇ ਵੱਲ ਜਿਹਦੇ ਕਰਕੇ ਹੁਣ ਮੇ ਤੇ ਹਮਲਾ ਹੋਇਆ ਨਹੀਂ ਆ ਰਿਹਾ ਸੀ ਮੈਂ ਉਹੀ ਕਹਿ ਰਹਾ ਸੀ ਜਦੋਂ ਇਹ ਐਕਟਿਵਾ ਚਲਾਰਾ ਜੀ ਕੋਤੇ ਪਿੱਛੇ ਗਨਮੈਨ ਬੈਠਾ ਸੀਗਾ ਐਂਡ ਫਿਰ ਵੀ ਇਹ ਜਿਹਾ ਹੋਇਆ ਤਾਂ ਮੈਂ ਇਹ ਕਹਿੰਦਾ ਮੈਂ ਬੜਾ ਹੰਫਸਨੇਟ ਥੈਂਕ ਯੂ ਤੇ ਤੁਹਾਡਾ ਮਾਮਲਾ ਕਿ ਕੇ ਤੁਹਾਨੂੰ ਓਪਨਲੀ ਰਿਸਪੋਨਸੀਬਲ ਠਹਿਰਾਇਆ ਡੂ ਯੂ ਟੇਕ ਥਿਸ ਰ ਨਹੀਂ ਜੀ ਬਰਸੂਦ ਅਸੀਂ ਤਾਂ ਕਿਸੇ ਵੀ ਜ਼ਿੰਮੇਵਾਰ ਤੇ ਕੋਈ ਜਰਵਾ ਨਹੀਂ ਹੈ ਕਿਉਂਕਿ ਉਹ ਤਾਂ ਅਸੀਂ ਪਾਰਟ ਆਫ ਪੰਜਾਬ ਪੁਲਿਸ ਹੈ ਐਂ ਪੰਜਾਬ ਪੁਲਿਸ ਨੂੰ ਜਦੋਂ ਵੀ ਕੋਈ ਚੁਣੌਤੀ ਮਿਲਿਆ ਉਹਨੂੰ ਬਖੂਬੀ ਉਹਦਾ ਸਾਹਮਣਾ ਕੀਤਾ ਔਰ ਉਸ ਨੂੰ ਜਿੱਤ हासिल ਕੀਤੀ ਸਿਰਫ ਇਹਨਾਂ ਦੀ ਉਮਰ ਦਾ ਅਸੀਂ ਉਹ ਅਸੀਂ ਚੈੱਕ ਕਰਕੇ ਦੱਸ ਤੇ ਗੱਲ ਨਹੀਂ ਹੈ ਦੀ ਸਸਪੈਂਡ ਨਹੀਂ ਮੈਂ ਉਹੀ ਕਹ ਰਹਾ ਜੀ ਉਸ ਵਿੱਚ ਡਿਟੇਲ ਰਿਪੋਰਟ ਅਸੀਂ ਭੇਜਾਈ ਹੈ ਇਹ ਰਿਪੋਰਟ ਤੋਂ ਬਾਅਦ ਸਾਰੇ ਫੈਕਟ ਚੈੱਕ ਕਰਕੇ ਦੱਸ